ਕਿਸੇ ਵੀ ਤਰ੍ਹਾਂ ਦਾ ਵਾਣ ਜਿਹੜਾ ਸੜਕ ਉੱਤੇ ਮਾਖ ਲਾਰੇ ਔਰ ਜੀਤ ਕਿਸਾਨ ਭਾਈ ਮਜੀਤ ਸਿੰਘ ਜੀ ਜੀਤ ਕਿਸਾਨ ਪਰਮਜੀਤ ਸਿੰਘ ਬਰੇ ਬਾਪੂ ਜੀ ਅੱਜ ਮਾਨਸਾ ਸ਼ਹੀਦ ਮਨਜੀਤ ਸਿੰਘ ਜੀ ਦੀ ਡੈੱਡ ਬੋਡੀ ਇੱਥੇ ਆਈ ਹੈ ਖਨੌਰੀ ਬਾਰਡਰ ਲਗਾਤਾਰ ਧਰਨੇ 'ਚ ਟٹے ਹੋਏ ਸੀਗੇ ਤੇ ਅੱਜ ਇਹਨਾਂ ਦੀ ਡੈੱਡ ਬੋਡੀ ਇੱਥੇ ਆਈ ਹੈ ਕੀ ਕੀ ਕਿਥਾ ਸੀ ਮਨਜੀਤ ਸਿੰਘ ਦਾ ਬਹੁਤ ਵੱਡਾ ਰੋਹਲ ਸੀਗਾ ਉਸਨੇ ਆਪਣੇ ਨੇੜੇ ਦੇ ਪਿੰਡਾਂ ਦੇ ਜੇ ਬਹੁਤ ਨੌਜਵਾਨਾਂ ਨੂੰ ਅਗਵਾਈ ਕਰਕੇ ਇੱਥੇ ਲਿਆਂਦਾ ਸੀਗਾ ਜੋ ਕਿ ਆਪਣੇ ਮੰਗਾਨੇ ਗੀਆਂ ਉਹਦੇ ਸਬੰਧ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਹ ਲੈ ਕੇ ਆਏ ਸੀ ਇਨਾਂ ਦੇ ਜੋ ਅੱਜ ਇਹਨਾਂ ਦੇ ਮੌਤ ਦੇ ਵਿੱਚ ਤੇ ਸਬੰਧ ਦੇ ਵਿੱਚ ਸੰਗਤਾਂ ਦਾ ਬਹੁਤ ਭਾਰੀ ਮਤਲਬ ਰੋਸ ਹੈਗਾ ਉਸੇ ਰੋਸ ਦੇ ਅਧੀਨ ਹੀ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਅੱਜ ਉਹਨਾਂ ਦਾ ਪਾਰਟੀ ਸ਼ਰੀਰ ਇੱਥੇ ਲਿਆਂਦਾ ਗਿਆ ਕੀ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਨੂੰ ਹਾਂਜੀ ਹਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਕਿਉਂਕਿ ਕੱਲ ਵੀ ਇੱਕ ਨੌਜਵਾਨ ਮੁੰਡਾ ਸੁਭਜੀਤ ਸਿੰਘ ਸੁਭਕਰਨ ਸਿੰਘ ਜੋ ਇੱਥੇ ਸ਼ਹੀਦ ਹੋ ਗਏ ਸਨ ਉਹਨਾਂ ਦਾ ਵੀ ਮਤਲਬ ਸੰਗਤਾਂ ਦੇ ਵਿੱਚ ਭਾਰੀ ਰੋਸ ਸੀਗਾ ਇਹਨਾਂ ਦੀ ਜੋ ਆਪਾਰਤਿਕ ਦੇ ਇਥੇ ਅਜਲੀਆ ਦੀ ਗਈ ਹੈ ਉਹਨਾਂ ਨੂੰ ਬਹੁਤ ਸਾਰੀਆਂ ਸੰਗਤਾਂ ਨੇ ਸੰਦਾ ਅਜਲੀ ਭੇਟ ਕੀਤੀ ਹੈ ਜੇ ਤੁੰਦਾ ਹਾਂਜੀ ਹਾਂ ਹੋਰ ਵੀ ਮਜ਼ਬੂਤ ਹੁੰਦਾ ਜਾਏਗਾ ਸਾਰੇ ਨੌਜਵਾਨਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਰੇਗੇ ਉਹ ਜੋ ਦਿੱਲੀ ਦਾ ਆਪਣੇ ਟਾਰਗੇਟ ਮਿਟਿਆ ਹੋਇਆ ਹੈਗਾ ਜਾਣ ਵਾਸਤੇ ਉਹ ਹਰ ਹਾਲਤ ਦੇ ਵਿੱਚ ਨੌਜਵਾਨ ਕੀ ਬਜ਼ੁਰਗ ਕੀ ਤੇ ਬੱਚੇ ਕੀ ਸਾਰੇ ਉਹ ਦਿੱਲੀ ਦੇ ਵਿੱਚ ਕੁਝ ਜ਼ਰੂਰ ਕਰਨਗੇ ਜੀ ਦੇਖੋ ਇਹ ਸਾਡੇ ਕਿਸਾਨਾਂ ਦਾ ਇੱਕ ਪਵਿੱਤਰ ਸਥਾਨ ਹੈ ਜਿੱਥੇ ਵੀ ਧਰਨਾ ਲੱਗਦਾ ਜਿਹੜੀਆਂ ਮੰਗ ਹੱਕੀ ਮੰਗਾਂ ਨੂੰ ਲੈ ਕੇ ਜਿੱਥੇ ਅਸੀਂ ਬੈਠਦੇ ਆ ਤੇ 14 ਤਰੀਕ ਨੂੰ ਉਹਨਾਂ ਦਾ ਜਦੋਂ ਕਿਸਾਨਾਂ ਤੇ ਹੋ ਰਿਹਾ ਤੇ ਸੱਦਤ ਨੂੰ ਦੇਖ ਕੇ ਝੱਲਿਆ ਨਹੀਂ ਗਿਆ ਤੇ ਉਹਨਾਂ ਦਾ ਹਾਰਟ ਫੇਰ ਨਾਲ ਮੌਤ ਹੋਈ ਸੀ ਕਿਉਂਕਿ 14 ਤਰੀਕ ਨੂੰ ਵੀ ਬਹੁਤ ਭਾਰੀ ਗੋਲਾਬਾਰੀ ਬਰੂਦ ਮੋਟਰ ਤੇ ਐਸਐਲਆਰ ਤੇ ਦੂਜੀਆਂ ਗੋਲੀਆਂ ਦਾਗੀਆਂ ਨਹੀਂਆਂ ਸੀ ਤੇ ਜਦੋਂ ਸਾਡੇ ਬਜ਼ੁਰਗ ਦੇਖਦੇ ਵੀ ਸਾਡੇ ਨੌਜਵਾਨਾਂ ਤੇ ਇਹ ਤਸੱਦਦ ਹੋ ਰਿਹਾ ਤੇ ਉਹਨਾਂ ਤੋਂ ਛੱਲਿਆ ਨਹੀਂ ਗਿਆ ਉਹਨਾਂ ਦਾ ਹੱਟ ਪੈਲਣਾ ਮਹਤਵਪੂਰਨ ਸੀ ਤੇ ਉਸ ਦੌਰਾਨ ਫਿਰ ਅੱਜ ਉਹਨਾਂ ਦਾ 파ਰਤਿਕ ਜੀ ਇੱਥੇ ਲੈ ਜਾਂਦਾ ਗਿਆ ਤੇ ਸਨਮਾਨ ਸਹਿਤ ਸਟੇਜ ਤੇ ਅੱਗੇ ਬੋਰਡਰ ਦੇ ਨੇੜੇ ਲਿਜਾ ਕੇ ਸਾਰਿਆਂ ਨੇ ਸ਼ਰਧਾ ਤੇ ਫੁੱਲ ਭੇਟ ਕੀਤੇ ਆ ਤੇ ਹੁਣ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ ਜੀ ਬਸ ਇਹੀ ਅੱਜ ਜਿਹੜਾ ਹੈਗਾ ਸੀ ਸਾਰਿਆਂ ਨੇ ਸਾਰੇ ਕਿਸਾਨ ਸਮਾਜ ਵੱਲੋਂ ਮਜ਼ਦੂਰ ਸਮਾਜ ਵੱਲੋਂ ਉਸ ਕਿਸਾਨ ਸਾਡੇ ਯੋਧਿਆਂ ਨੂੰ ਜਿਹੜੇ ਇਸ ਅੰਦੋਲਨ ਦੇ ਵਿੱਚ ਆ ਕੇ ਆਪਣੀਆਂ ਹਉਤੀਆਂ ਦਿੰਦੇ ਤੇ ਆਪਣੇ ਕਿਸਾਨ ਭਰਾਵਾਂ ਵਾਸਤੇ ਮੰਗਾਂ ਦੇ ਵਾਸਤੇ ਆਪਣੇ ਪ੍ਰਾਨ ਤੱਕ ਨਿਸ਼ਾਹਰ ਕਰਦੇ ਆ ਉਹਨਾਂ ਨੂੰ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਇਕਤਾ ਬੀਕੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸ਼ਰਧਾ ਤੇ ਫੁੱਲ ਭੇਟ ਕਰਦੇ ਹਾਂ ਕਿਸੇ ਵੀ ਤਰ੍ਹਾਂ ਦਾ ਆਵਾਜ਼ ਜਿਹੜਾ ਉਹ ਸੜਕ ਉੱਤੇ ਨਾ ਖੜਾ ਰਹੇ ਜੀਤ ਔਰ ਇੱਕ ਜੀਤ ਕਿਸਾਨ ਭਾਈ ਮਜੀਦ ਸਿੰਘ ਜੀ